ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਸ਼ਬਦ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਉਕਸਾਉਣਾ ਨੂੰ ਬਲੋ ਅਪ, ਐਕਸਪਲੋਡ ਵੀ ਆਖਦੇ ਹਨ। ਇਸੇ ਹੀ ਤਰ੍ਹਾਂ ਪਤਾ ਲਗਾਉਣਾ ਨੂੰ ਫਾਈਂਡ ਆਊਟ ਜਾਂ ਡਿਸਕਵਰ, ਬਾਰੇ ਲਿਆਉਣ ਨੂੰ ਬ੍ਰਿੰਗ ਅਬਾਊਟ ਜਾਂ ਕਾਜ਼, ਰੱਦ ਕਰ ਦੇਣਾ ਪੁੱਟ ਆਫ, ਪੋਸਟਪੋਨ, ਡਿਲੇ, ਇਕੱਠਾ ਕਰਨ ਨੂੰ ਰੈਕ ਅਪ, ਅਕਿਊਮੂਲੇਟ, ਬਣਾਉਣ ਨੂੰ ਮੇਕਅਪ, ਫੈਬਰੀਕੇਟ, ਲਈ ਖੜਨਾ ਸਟੈਂਡ ਫॉर, ਰਿਪਰੈਜ਼ੈਂਟ, ਬਾਹਰ ਜਾਓ ਲੀਵ ਆਊਟ, ਓਮਿਟ, ਇਸ਼ਾਰਾ ਕਰੋ ਪੁਆਇੰਟ ਆਊਟ, ਇੰਡੀਕੇਟ, ਵਿਰੁੱਧ ਜਾਣਾ ਗੋ ਅਗੇਂਸਟ, ਅਪੋਜ਼, ਇਸ ਬਾਰੇ ਹੈ it is about, it concern, ਦੀ ਜ਼ਰੂਰਤ ਨੀਡ ਟੂ, ਰਿਕੁਆਇਰਡ।